ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। B.Ed ਵਿੱਚ ਦਾਖਲੇ ਲਈ 30 ਨੰਬਰ ਦੇ ਆਪਣੇ ਬਹੁ ਵਿਕਲਪੀ ਪ੍ਰਸ਼ਨ ਆਉਣੇ ਹਨ। ਉਹਨਾਂ ਵਿੱਚੋਂ ਕੁਝ ਕੁਐਸਚਨ ਲੈ ਕੇ ਆਏ ਹਾਂ ਆਪਾਂ ਤੁਹਾਡੇ ਲਈ, ਤਾਂ ਕਰ ਰਹੇ ਹਾਂ। ਇਹਨਾਂ ਵਿੱਚੋਂ ਪਹਿਲਾ ਕੁਐਸਚਨ ਆਪਣਾ, ਸਭ ਤੋਂ ਪਹਿਲਾਂ ਬੱਚਾ ਕਿਸ ਦੇ ਸੰਪਰਕ ਵਿੱਚ ਆਉਂਦਾ ਹੈ? ਪਹਿਲੀ ਆਪਸ਼ਨ ਹੈ ਪਰਿਵਾਰ, ਦੂਸਰੀ ਸਮਾਜ, ਤੀਸਰੀ ਸਕੂਲ ਤੇ ਚੌਥੀ ਰਾਜਨੀਤੀ। ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਸਭ ਤੋਂ ਪਹਿਲਾਂ ਬੱਚਾ ਪਰਿਵਾਰ ਦੇ ਸੰਪਰਕ ਵਿੱਚ ਆਉਂਦਾ ਹੈਗਾ, ਤਾਂ ਉਹ ਪਰਿਵਾਰ ਦੇ ਮੈਂਬਰਾਂ ਤੋਂ ਤੇ ਆਪਣੀ ਮਾਂ ਤੋਂ ਮਾਤ ਭਾਸ਼ਾ ਸਿੱਖਦਾ ਹੈਗਾ। ਤਾਂ ਆਪਣਾ ਪਹਿਲੀ ਆਪਸ਼ਨ ਪਰਿਵਾਰ। ਦੂਸਰਾ ਕੁਐਸਚਨ, ਵਿਅੰਜਨ ਦੇ ਦੂਹਰੇ ਉਚਾਰਨ ਲਈ ਕੀ ਵਰਤਿਆ ਜਾਂਦਾ ਹੈ? ਪਹਿਲੀ ਆਪਸ਼ਨ ਬਿੰਦੀ, ਦੂਸਰੀ ਟਿੱਪੀ, ਤੀਸਰੀ ਅਧਕ ਤੇ ਚੌਥੀ ਸਿਹਾਰੀ। ਤਾਂ ਆਪਾਂ ਨੂੰ ਪਤਾ ਹੀ ਹੈ, ਜਦੋਂ ਆਪਾਂ ਦਬਾਅ ਪਾਉਂਦੇ ਹਾਂ ਕਿਸੇ ਅੱਖਰ ਤੇ ਤਾਂ ਅਧਕ ਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਇਹ ਵਿਅੰਜਨ ਦੇ ਦੂਹਰੇ ਉਚਾਰਨ ਲਈ ਵਰਤਿਆ ਜਾਂਦਾ ਹੈ। ਤੀਸਰਾ ਕੁਐਸਚਨ, ਸੰਚਾਰ ਮਾਧਿਅਮ ਤੇਜ਼ ਹੁੰਦਾ ਹੈ। ਪਹਿਲੀ ਆਪਸ਼ਨ ਵਿਚਾਰ ਵਟਾਂਦਰੇ ਨਾਲ, ਦੂਸਰੀ ਆਪਸ਼ਨ ਭਾਸ਼ਣ ਨਾਲ, ਤੀਸਰੀ ਪਾਠ ਪੜ੍ਹਾਉਣ ਨਾਲ ਤੇ ਚੌਥੀ ਪ੍ਰੋਜੈਕਟ ਵਿਧੀ ਨਾਲ। ਜਦੋਂ ਆਪਾਂ ਕਦੇ ਕਿਸੇ ਨਾਲ ਗੱਲਬਾਤ ਕਰਦੇ ਹਾਂ ਜਾਂ ਵਿਚਾਰ ਵਟਾਂਦਰਾ ਕਰਦੇ ਹਾਂ, ਤਾਂ ਆਪਣੀ ਸੰਚਾਰ ਮਾਧਿਅਮ ਦੀ ਜਿਹੜੀ ਪ੍ਰਕਿਰਿਆ ਉਹ ਤੇਜ਼ ਹੁੰਦੀ ਹੈ। ਚੌਥਾ ਕੁਐਸਚਨ, ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਪਹਿਲੀ ਆਪਸ਼ਨ ਦੇਵਨਾਗਰੀ, ਦੂਸਰੀ ਰੋਮਨ, ਤੀਸਰੀ ਗੁਰਮੁਖੀ ਤੇ ਚੌਥੀ ਉਪਰੋਕਤ ਵਿੱਚੋਂ ਕੋਈ ਨਹੀਂ। ਦੇਵਨਾਗਰੀ ਹਿੰਦੀ ਭਾਸ਼ਾ ਦੀ ਲਿਪੀ ਹੈ, ਰੋਮਨ ਅੰਗਰੇਜ਼ੀ ਭਾਸ਼ਾ ਦੀ ਲਿਪੀ ਹੈ ਤੇ ਆਪਣੀ ਗੁਰਮੁਖੀ ਪੰਜਾਬੀ ਭਾਸ਼ਾ ਦੀ ਲਿਪੀ ਹੈ, ਜੋ ਗੁਰੂਆਂ ਦੇ ਮੂੰਹ ਵਿੱਚੋਂ ਨਿਕਲੀ ਹੋਈ ਹੈ, ਤਾਂ ਹੀ ਇਸ ਨੂੰ ਗੁਰਮੁਖੀ ਕਿਹਾ ਜਾਂਦਾ ਹੈਗਾ। ਪੰਜਵਾਂ ਕੁਐਸਚਨ, ਕਿਸੇ ਭਾਸ਼ਾ ਨੂੰ ਪੜ੍ਹਨ ਲਿਖਣ ਲਈ ਬਣਾਏ ਗਏ ਨਿਯਮਾਂ ਦੇ ਸਮੂਹ ਨੂੰ ਕੀ ਆਖਦੇ ਹਨ? ਪਹਿਲੀ ਆਪਸ਼ਨ ਲਿਪੀ, ਦੂਸਰੀ ਵਰਨ, ਤੀਸਰੀ ਸਵਰ ਤੇ ਚੌਥੀ ਵਿਆਕਰਨ। ਜਦੋਂ ਪਹਿਲਾਂ ਬੱਚਾ ਆਪਣੇ ਪਰਿਵਾਰ ਤੋਂ ਮਾਤ ਭਾਸ਼ਾ ਸਿੱਖਦਾ ਹੈਗਾ, ਤਾਂ ਉਹ ਮਤਲਬ ਭਾਸ਼ਾ ਨੂੰ ਬੋਲਣ ਵਿੱਚ ਕਾਫੀ ਤਰੁੱਟੀਆਂ ਕਰਦਾ ਹੈਗਾ। ਤਾਂ ਜਦੋਂ ਉਹ ਸਕੂਲ ਵਿੱਚ ਜਾਂਦਾ ਹੈ ਤਾਂ ਉਸ ਨੂੰ ਵਿਆਕਰਨ ਦੀ ਜਿਹੜੀ ਪੁਸਤਕ ਆ ਉਹ ਪੜ੍ਹਨ ਲਈ ਦਿੱਤੀ ਜਾਂਦੀ ਆ। ਜੋ ਵਿਆਕਰਨ ਦੀ ਪੁਸਤਕ ਆ, ਇਹ ਭਾਸ਼ਾ ਨੂੰ ਸ਼ੁੱਧ ਅਤੇ ਮਿਆਰੀ ਰੂਪ ਵਿੱਚ ਬੱਚੇ ਨੂੰ ਭਾਸ਼ਾ ਸਿਖਾਉਂਦੀ ਹੈ, ਜਿਸ ਤਰ੍ਹਾਂ ਉਹ ਬੱਚਾ ਭਾਸ਼ਾ ਨੂੰ ਸ਼ੁੱਧ ਅਤੇ ਮਿਆਰੀ ਰੂਪ ਵਿੱਚ ਬੋਲਣਾ ਤੇ ਲਿਖਣਾ ਸਿੱਖਦਾ ਹੈਗਾ। ਤਾਂ ਵਿਆਕਰਨ ਕੀ ਆ? ਕਿਸੇ ਭਾਸ਼ਾ ਨੂੰ ਪੜ੍ਹਨ ਲਿਖਣ ਲਈ ਬਣਾਏ ਗਏ ਨਿਯਮਾਂ ਦਾ ਸਮੂਹ ਆ। ਚੌਥਾ ਕੁਐਸਚਨ, ਪੰਜਾਬੀ ਭਾਸ਼ਾ ਦੀਆਂ ਹੋਠੀ ਧੁਨੀਆਂ ਕਿਹੜੀਆਂ ਹਨ? ਪਹਿਲੀ ਆਪਸ਼ਨ ਪੱਪਾ, ਫੱਫਾ, ਬੱਬਾ, ਭੱਬਾ, ਦੂਸਰੀ ਤੱਤਾ, ਥੱਥਾ, ਦੱਦਾ, ਧੱਦਾ, ਤੀਸਰੀ ਟੈਂਕਾ, ਠੱਠਾ, ਡੱਡਾ, ਢੱਡਾ ਤੇ ਚੌਥੀ ਕੱਕਾ, ਖੱਖਾ, ਗੱਗਾ, ਘੱਗਾ। ਤਾਂ ਆਪਾਂ ਨੂੰ ਪਤਾ ਹੈ, ਜਦੋਂ ਆਪਾਂ ਇਹ ਪੱਪਾ, ਫੱਫਾ, ਬੱਬਾ, ਭੱਬਾ ਦਾ ਉਚਾਰਨ ਕਰਦੇ ਹਾਂ ਤਾਂ ਆਪਣੇ ਜਿਹੜੇ ਦੋਨੇ ਬੁੱਲ ਆ ਉਹ ਆਪਸ ਵਿੱਚ ਮਿਲਦੇ ਆ, ਤਾਂ ਪਹਿਲੀ ਆਪਸ਼ਨ ਆਪਣੀ ਸਹੀ ਹੋ ਜਾਂਦੀ ਹੈ। ਸੱਤਵਾਂ ਕੁਐਸਚਨ ਆ, ਟੈਂਕਾ ਕੀ ਹੈ? ਪਹਿਲੀ ਆਪਸ਼ਨ ਆ ਸਵਰ ਹੈ, ਦੂਸਰੀ ਵਿਅੰਜਨ ਆ, ਤੀਸਰੀ ਅਰਧ ਸਵਰ ਹੈ ਤੇ ਚੌਥੀ ਸਵਰ ਵਾਹਿਕਾ। ਸਵਰ ਕਿਹੜੇ ਹੁੰਦੇ ਹੈਗੇ? ਊੜਾ, ਆੜਾ, ਈੜੀ ਤਿੰਨ ਸਵਰ ਵਾਹਿਕਾ ਜਾਂ ਸਵਰ ਆ ਤੇ ਸੱਸੇ ਤੋਂ ਰਾੜੇ ਤੱਕ ਸਾਰੇ ਅੱਖਰ ਵਿਅੰਜਨ ਹੁੰਦੇ ਆ। ਇਸ ਲਈ ਟੈਂਕਾ ਕੀ ਹੈ? ਆਪਣਾ ਵਿਅੰਜਨ ਅੱਖਰ ਹੈ। ਅੱਠਵਾਂ ਕੁਐਸਚਨ, ਤਤਕਾਲਾਂ ਸ਼ਬਦ ਦਾ ਸਮਾਨਾਰਥਕ ਸ਼ਬਦ ਕੀ ਹੈ? ਪਹਿਲੀ ਆਪਸ਼ਨ ਹੈ ਸ਼ਾਮ, ਦੂਸਰੀ ਅੰਮ੍ਰਿਤ ਵੇਲਾ ਤੇ ਤੀਸਰੀ ਸਵੇਰ ਤੇ ਚੌਥੀ ਦੇਰ। ਤਾਂ ਆਪਾਂ ਨੂੰ ਪਤਾ ਹੀ ਆ, ਤਤਕਾਲਾਂ ਸ਼ਬਦ ਮਤਲਬ ਸ਼ਾਮ ਦਾ ਵੇਲਾ। ਤਾਂ ਆਪਾਂ ਕਹਿੰਦੇ ਹਾਂ ਤਤਕਾਲਾਂ ਪੈ ਗਈਆਂ, ਤਾਂ ਜਿਹੜੀ ਹਾਲੀ ਆ ਉਹ ਘਰਾਂ ਨੂੰ ਮੁੜ ਆਏ। ਤਾਂ ਸ਼ਾਮ ਦਾ ਵੇਲਾ, ਤਤਕਾਲਾਂ ਮਤਲਬ ਸ਼ਾਮ ਦਾ ਵੇਲਾ। ਨੌਵਾਂ ਕੁਐਸਚਨ, ਮਹਾਤਮਾ ਵਿੱਚ ਕਿਹੜੇ ਅਗੇਤਰ ਦੀ ਵਰਤੋਂ ਕੀਤੀ ਗਈ ਹੈ? ਪਹਿਲੀ ਆਪਸ਼ਨ ਤਮਾ, ਦੂਸਰੀ ਮੰਮਾ, ਤੀਸਰੀ ਮਹ ਤੇ ਚੌਥੀ ਮਹਾ। ਤਾਂ ਆਪਾਂ ਨੂੰ ਪਤਾ ਹੀ ਹੈ, ਮਹਾਤਮਾ ਸ਼ਬਦ ਵਿੱਚ ਮਹਾ ਸ਼ਬਦ ਦੀ ਅਗੇਤਰ ਦੇ ਤੌਰ ਤੇ ਵਰਤੋਂ ਕੀਤੀ ਗਈ ਹੈ। 10ਵਾਂ ਕੁਐਸਚਨ, ਗੁਰਮੁਖੀ ਲਿਪੀ ਵਿੱਚ ਵਰਤੇ ਜਾਂਦੇ ਦੁੱਤ ਅੱਖਰਾਂ ਦੀ ਚੋਣ ਕਰੋ। ਪਹਿਲੀ ਆਪਸ਼ਨ ਹਾਹਾ ਰਾਰਾ ਵਾਵਾ, ਦੂਸਰੀ ਆਪਸ਼ਨ ਹਾਹਾ ਰਾਰਾ ਕੱਕਾ, ਤੀਸਰੀ ਹਾਹਾ ਵਾਵਾ ਸੱਸਾ ਤੇ ਚੌਥੀ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਆਪਾਂ ਨੂੰ ਪਤਾ ਹੈ, ਜਿਹੜੇ ਅੱਖਰ ਪੈਰ ਵਿੱਚ ਪੈਂਦੇ ਆ ਉਸ ਨੂੰ ਦੁੱਤ ਅੱਖਰ ਆਖਦੇ ਹਨ। ਤਾਂ ਪੰਜਾਬੀ ਭਾਸ਼ਾ ਵਿੱਚ ਤਿੰਨ ਦੁੱਤ ਅੱਖਰ ਆ, ਹਾਹਾ, ਰਾਰਾ ਤੇ ਵਾਵਾ। ਹਾਹਾ ਦੀ ਵਰਤੋਂ ਵੀ ਘੱਟ ਹੁੰਦੀ ਹੈ, ਰਾਰਾ ਦੀ ਵਰਤੋਂ ਹੁੰਦੀ ਹੈ ਬਹੁਤ ਜ਼ਿਆਦਾ ਤੇ ਵਾਵਾ ਦੀ ਵਰਤੋਂ ਬਹੁਤ ਘੱਟ ਗਈ ਹੈ। ਇਸ ਲਈ thank you.